ਮੈਂ ਮੰਨਦੇ ਨੇ ਕੱਲ੍ਹ ਦੀ ਸ਼ਾਮ ਨੂੰ ਕਰੋ ਮੈਂ ਤੁਹਾਨੂੰ ਦਿੰਦੇ ਇੱਕ ਮਿੰਟ ਮੈਂ ਆ ਵੀ ਰਿਹਾ ਕਹਿਣਾ ਵਾ ਸਾਡੇ ਜਮਾਟੋ ਦੀਆਂ ਭਾਣਾਂ ਬੈਕ ਜੋਇਨ ਨਹੀਂ ਹੁੰਦਾ ਜਿੰਨੀ ਦੇ ਬੰਦਾ ਜੋਇਨ ਨਹੀਂ ਹੁੰਦਾ ਓਨੀ ਦੇ ਵੀਰ ਬੈਕ T-shirt ਕਿਸੇ ਨੂੰ ਨਹੀਂ ਮਿਲਦਾ ਭਾਜੀ ਜਾਣਦੇ ਕੀ ਹੋਣਾ ਆਪਾਂ ਆ ਬੈਕ ਦਾ ਮਾਫੀ ਹੋਗੇ ਜੀ ਆ ਪੁਲਿਸ ਨੂੰ ਕੰਡੀਸ਼ਨ ਕੀ ਜਾਂਦੇ ਹੋ ਮਾਫੀ ਮੰਗੇ ਮੇਰਾ ਵੀਰਾਂ ਨੇ ਗ੍ਰਾਮ ਮੁਤਾਵਾ ਸਾਡਾ ਨਾਮ ਦੇ ਜਮਾਟੋ ਦਾ ਨਾਲਿਆ ਕਿਉਂ ਕੋਈ ਸਾਫੀ ਮੰਗਣਾ ਕੀ ਕਿਹਾ ਇਹਨਾਂ ਨੇ ਤੁਹਾਨੂੰ ਇਹ ਕਹਿੰਦੇ ਭਾਪ ਬੰਦੇ ਟਮਾਟੋ ਦੀਆਂ ਜੈਬਾਂ ਤੇ ਬੈਕ ਦੇ ਵਿੱਚ ਗੱਟੂ ਦਿਲਵਾ ਕਰਨ ਦੇ ਨੇ ਹਣ ਬੰਦਾ ਦਾਦੀ ਕਿਹੜਾ ਕਰਨ ਲਿਆ ਆ ਅਸੀਂ ਦੀ ਦੇਖੀ ਆ ਗੱਟੂ ਤੋਂ ਵਿੱਚ ਮੈਂ ਸਾਹ ਬਈ ਗੱਲ ਕਹਿ ਰਿਹਾ ਆ ਆਪਾਂ ਮਰਨ ਦੇ ਸਬੰਧ ਅਥਾਨ ਦੇ ਕੋਲ ਬਦਨਾਮ ਕੀਤਾ ਜਾ ਰਿਹਾ ਆ ਉਹਨਾਂ ਦੀਆਂ ਮੱਤੀਆਂ ਪਾ ਕੇ ਉਹਨਾਂ ਦੇ ਨਾਲੇ ਗੱਟੂ ਦਿੱਤੇ ਜਾ ਕੇ ਦੇਖੋ ਬਾਜੀ ਆਪਣੀ ਦੇ ਦਰਸਤ ਕੋਲ ਇੱਕ ਮਿੰਟ ਇੱਕ ਮਿੰਟ ਬੋਲੋ ਬੋਲੋ ਬਿਆਨ ਪਾਈ ਇਹਨਾਂ ਨੇ ਨਾ ਪਾਈ ਲਿਆ ਆਪਣਾ ਹਵੇ ਜਿਆ ਕੋਸਾਂ ਮਾਰਕਟ ਮਰਚੈਂਟ ਵਾਲੇ ਨੇ ਇਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਬੰਦੇ ਜਮਾਟੋ ਦੀਆਂ ਟੀ-ਸ਼ਰਟਾਂ ਜੈਲਟਾ ਪਾ ਕੇ ਬੈਗ ਦੇ ਵਿੱਚ ਗੱਟੂ ਸਪਲਾਈ ਕਰ ਦਿੰਦੇ ਨੇ ਪਹਿਲੇ ਦਾ ਫੂਡ ਡਿਲੀਵਰੀ ਆ ਤਾਂ ਮਾਡੂ ਗੱਟੂ ਅੰਗਟ ਵਾਂਗ ਕਰਦੇ ਲੋੜ ਨਹੀਂ ਆ ਤੁਹਾਡਾ ਪਤੰਗਾ ਦਾ ਕੰਮ ਆ ਤੁਸੀਂ ਡੋੜਾ ਮੇਲਦੇ ਆਪਾਂ ਦੇ ਵੇਚਦੇ ਨਹੀਂ ਬਈ ਇਹਨਾਂ ਨੇ ਬਿਆਨ ਕਰਕੇ ਸਾਨੂੰ ਇਹਦੀ ਤਕਲੀਫ ਹੈਗੀ ਹੈ ਕਿ ਇਹਨਾਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਮਾਟੋ ਸਹੀ ਨਹੀਂ ਆਪਾਂ ਇਹ ਕੰਮ ਕਰਦੇ ਨਹੀਂ ਹੈਗੇ ਭਾਈ ਇਹਨਾਂ ਨੂੰ ਕਹਿਆ ਆਪਾਂ ਇਹ ਜਾਣਦੇ ਕਿ ਆਪਣਾ ਬਿਆਨ ਵਾਪਸ ਲਏ ਤੇ ਮਾਫੀ ਮੰਗੇ ਕਿ ਮੇਰੇ ਕੋਲ ਗਲਤੀ ਆਇਆ ਬਿਆਨ ਦਿੱਤਾ ਗਿਆ ਜਾਂ ਤੇ ਸਾਨੂੰ ਇਹ ਬੰਦਾ ਦੱਸ ਦੇ ਕਿ ਇੰਨੇ ਕਿਸੇ ਬੰਦੇ ਨੂੰ ਵੇਖਿਆ ਵਾ ਅੱਡ ਡਿਲੀਵਰ ਕਰਨ ਦੇ ਵਿੱਚੋਂ ਗੱਟੂ ਕੱਢ ਕੇ ਦਿੰਦੇ ਆ ਜਾਂ ਸਾਨੂੰ ਬੰਦਾ ਦੱਸ ਦੇ ਕਿਉਂਕਿ ਭਾਵੇਂ ਆਹ ਡੀ ਜਿਹੜੀ ਜਮਾਟੋ ਦੀ ਜੈਕਟ ਜਾਂ ਸਵੀਗੀ ਦੀ ਜੈਕਟ ਜਾਂ ਬੈਗ ਆ ਉਹ ਜੋਇਨਟੂ ਬਗਾਰ ਨਹੀਂ ਮਿਲਦਾ ਇਹਦਾ ਮਤਲਬ ਉਹ ਬੰਦਾ ਜੋ ਉਹਦੇ ਚ ਜਮਾਟੋ ਦੀ ਜੋਇਨ ਨਾ ਬਾਹਰ ਮਿਲਦਾ ਨਹੀਂ ਮੈਂ ਤੇ ਇਹਨਾਂ ਨੂੰ ਕਿਹਾ ਮੈਂ ਕਹਿੰਦਾ ਮੈਂ ਵੇਖਿਆ ਵਾ ਮੈਂ ਕਹਿੰਦਾ ਮੇਰੇ ਕੰਮ ਕਰ ਤੁਹਾਨੂੰ ਬਾਹਰੋਂ ਕੋਈ ਅਰੇਂਜ ਕਰਕੇ ਵਿਖਾ ਦੇ ਜਮਾਟੋ ਇਹ ਜੇ ਮਿਲਦੀ ਹੈ ਕਿਦੋਂ ਦੇ ਇਹ ਆਂਦੀ ਕੰਪਨੀ ਬਣੋਗਾ ਭਾਈ ਇਹ ਬਾਈ ਕੁਰੀਅਰ ਆਂਦੀ ਹੈ ਕੋਈ ਸਪਸ਼ਟਿਕਰਨ ਨਹੀਂ ਦਿੱਤਾ ਜਨਨ ਕਿ ਅੱਧੀ ਕਾਰਵਾਈ ਵੀ ਕਰ ਸਰ ਆਪਾਂ ਐਸਐਸਬੀ ਦੇ ਪੇਸ਼ ਹੋਣਾ ਕਰ ਜਾ ਕੇ ਉੱਥੇ ਜਾ ਕੇ ਉਹਨਾਂ ਨੂੰ ਉਹਨਾਂ ਨੂੰ ਸਾਨੂੰ ਕਹਾਂਗੇ ਕਿ ਸਰ ਇਹਨਾਂ ਨੇ ਬਿਆਨ ਕਿ ਬੰਦਾ ਸਿਰਫ ਪਬਲਿਸਿਟੀ ਕਰ ਰਹੇ ਆ ਵਾ ਇਹਨਾਂ ਨੇ ਸਰ ਪਹਿਲਾਂ ਇੱਕ ਵੀ ਦੋਦੀਆਂ ਦਾ ਵੀ ਵਿੱਚ ਨਾ ਲਿਆ ਹੈ ਕਿ ਦੋਦੀ ਵੀ ਇਹ ਕੰਮ ਕਰਦੇ ਨੇ ਕੱਡੂਆਂ ਤੋਂ ਆਪਾਂ ਇਹਨਾਂ ਨੂੰ ਇਹ ਬਣੇ ਜਾਂਦੇ ਮਾਫੀ ਮੰਗ ਲੈ ਕਿ ਮੇਰੇ ਕੋਲ ਗਲਤ ਬਿਆਨ ਦਿੱਤਾ ਗਿਆ ਵਾ ਇਹ ਕੰਮ ਨਹੀਂ ਹੈਗਾ ਜਾਂ ਤੁਹਾਨੂੰ ਬੰਦਾ ਦੱਸ ਦੇਗਾ ਬੰਦੋ ਕਦੇ ਦਿਲਵਰ ਕੱਦੇ ਨੇ ਵੇਖਿਆ ਇਹ ਜਮਾਟੋਪਸ ਦੀ ਜਾਗਰ ਬਾਦ ਬਸ ਕਰਤਾਂ ਪਰੇਸ਼ਾਨੀ ਆ ਰਹੀ ਕਿ ਦੋ ਪਹਿਲਾਂ ਬਿਆਨ ਪਰੇਸ਼ਾਨੀ ਆਈ ਆਲੀ ਐ ਅਨੁਪਾਲ ਭਾਈ ਨੇ ਕੱਲ ਵੀ ਦੋ ਭਾਈ ਕੋਈ ਨਾ ਕੋਈ ਪੱਕੇ ਨੂੰ ਰੋਕਦਾ ਵਾ ਕਰੇਂਦੀ ਕੱਲ ਮੇਰਾ ਨਾਮ ਵਿਪੰਜੇ ਕੋਜੀ ਕੀ ਸੋਚ ਆ ਰਹੀ ਗੱਲ ਇਹ ਹੈ ਕਿ ਸਮੱਸਿਆ ਹੀ ਹੈ ਕਿ ਇਸ ਵਸਿਆ ਹੀ ਨਹੀਂ ਹੈ ਮੈਂ ਕਿਹਾ ਕੱਲ ਨੂੰ ਆ ਸਕਦੀ ਹੈ ਕੱਲ ਨੂੰ ਕੋਈ ਵੀ ਸ਼ਾਸਨ ਨੂੰ ਰੋਕ ਕੇ ਸਾਡੀ ਚੈਕਿੰਗ ਕਰ ਸਕਦਾ ਹੈ ਨਿੰਗਲ ਕੋਈ ਕੁਝ ਨਹੀਂ ਹੈ ਫੇਰ ਵੀ ਕਿਆ ਨ ਮਤਲਬ ਸਾਡੀ ਅਹੀ ਲੇਟ ਹੋਣਾ ਹੈ ਡਿਲੀਵਰੀ ਕਰਾਂਗੇ ਅੱਗੇ ਸ਼ਾਇਦ ਲੋੜੀ ਨੂੰ ਤਿਆਰ ਕਰਕੇ ਰਾਸ਼ੀ ਬੜਾਵਾ ਉਹ ਚੈੱਕ ਕਰਨ ਦੀ ਤੁਹਾਨੂੰ ਹੋਰ ਬਿਕਰ ਪਰੇਸ਼ਾਨੀ ਆਏਗੀ ਗੱਲ ਇਹ ਹੈ ਕਿ ਬੰਦੇ ਨੇ ਸਿਰਫ ਇੱਕ ਬੱਲੇ ਬੱਲੇ ਖੇਤਰੋਂ ਮਾ ਸੇ ਤੁਹਾਨੂੰ ਬਦਨਾਮ ਕਰਤਾ ਵਾ ਮਸ਼ਹੂਰ ਕਰਤਾ ਬਦਨਾਮ ਕਰ ਲਾ ਜੋ ਮਰਜ਼ੀ ਲਾ ਲੋ ਮਾਰੇ ਪੂਰੀ ਰਣੀ ਪਰੇਸ਼ਾਨੀ ਅੱਗੇ ਤੋਂ ਜਾਣ ਦਿੰਦੇ ਹਾਂ ਮਾ ਸਾਡੀ ਸਾਨੂੰ ਅੱਗੇ ਕਿੰਨੇ ਕੇ ਪੈਸੇ ਮਿਲਦੇ ਇਹਨਾਂ ਨੂੰ ਕਿੰਨੇ ਕੇ ਮਿਲਦੀ ਪਾਏ ਇੰਜ ਨੇ ਹੋਰ ਸਾਨੂੰ ਦੇਖ ਲੈਣ ਕਰਨਾ ਇੱਕ ਬੰਦਾ ਜੀ ਅੱਧੇ ਘੰਟੇ ਦੀ ਕੋਟਰ ਲਾਣ ਰਿਹਾ ਮਾਰਾ ਜੀ ਇੱਕ ਇੱਕ ਘੰਟੇ ਦੀ ਇੱਕ ਕੋਟਰ ਲਗੜਾਏ ਬੰਦੇ ਦਾ ਇਨੇ ਇਹ ਕਰਕੇ ਖੋਸਲੇ ਕਰਕੇ ਸਿਰਫ ਇਹਨੇ ਪਬਲਿਸਿਟੀ ਖਾਤੀਏ ਕਦੀ ਦੂਦੀ ਹੁੰਨੀ ਗਈ ਜਾਂਦੇ ਕਦੀ ਕੁਛ ਗਈ ਜਾਂਦੇ ਆਈ ਨਹੀਂ ਆਗੇ ਚੋਰ ਆਈ ਆਗੇ ਹੁਣ ਕਿੰਨੇ ਬੰਦੇ ਆਏ ਇੱਥੇ ਤੁਹਾਡੇ ਕਿੰਨੇ ਸਾਡੇ ਪਾਜੀ ਇੱਥੇ 35 ਤੋਂ ਪਲੱਸ ਬੰਦੇ ਏ ਸੀਗੀ ਵਾਲੇ ਵੱਖਰੇ ਨੇ ਜਿਮਟ ਵਾਲੇ ਵੱਖਰੇ ਆਏ ਏ ਆਮ ਦਾ ਕੋਲੇ ਦਿਨੇਸ਼ ਖੋਸਲਾ ਜੀ ਕੀ ਹੋਇਆ ਇੱਥੇ ਉਹ ਸਰ ਕੋਈ ਨਹੀਂ ਆ ਨਾ ਵਿਚਾਰਿਆਂ ਨੂੰ ਗਲਤ ਫਹਮੀ ਹੋਈ ਆ ੜਕਾਇਆ ਗਿਆ ਜਿੰਨਾ ਮੈਂ ਕਹਿ ਸਕਦਾ ਵਿਚਾਰਿਆਂ ਨੂੰ ੜਕਾਇਆ ਗਿਆ ਵਾ ਗੱਲ ਕੋਈ ਨਹੀਂ ਆ ਮੈਂ ਤਾਂ ਸੋ ਕੱਲ੍ਹ ਕੇ ਇੰਟਰਵਿਊ ਮੇਰੇ ਕੋਲ ਲੈਣਾ ਸੀ ਪੱਤਰਕਾਰ ਤਾਂ ਅੱਡੇ ਮੈਂ ਉਹਨਾਂ ਦੇ ਵਿੱਚ ਇਹਨਾਂ ਦਾ ਸਭ ਪੱਕ ਲਿਆ ਕਿ ਪਟਾਲਾ ਦੇ ਵਿੱਚ ਹੋਮ ਡਿਲੀਵਰੀਆਂ ਹੋਣਦੀਆਂ Zomato ਦੇ ਯੂਨੀਫਾਰਮ ਪਾ ਕੇ ਜੈਕਟ ਪਾ ਕੇ ਉਹ ਡਿਲੀਵਰੀਆਂ ਦੇ ਰਹੇ ਨੇ ਗੱਲ ਪਤਾ ਕੀ ਹੁੰਦੀ ਹੈ ਸਰ Zomato ਤਾਂ ਸਿਗ ਹੈ ਇੱਕ ਇੰਟਰਨੈਸ਼ਨਲ ਕੰਪਨੀ ਹੈ ਉਹਨਾਂ ਦੇ ਲੋਕਾਂ ਨੂੰ ਭਰੋਸਾ ਹੈ ਉਹਨਾਂ ਦੇ ਪ੍ਰਸ਼ਾਸਨ ਨੂੰ ਭਰੋਸਾ ਹੈ ਉਹਨਾਂ ਦੇ ਪੁਲਿਸ ਨੂੰ ਭਰੋਸਾ ਹੈ ਆਈ ਬਈ ਕੋਈ ਆ ਮੇਰੇ ਜਿਹੜੇ ਨੇ ਸਿਰਫ ਸੱਤ ਵੇ ਤੋਂ ਲੈ ਕੇ ਰਾਤ 11:00 11:00 ਵਜੇ ਤੱਕ ਠੰਡ ਦੇ ਵਿੱਚ ਡਿਲੀਵਰੀਆਂ ਦੇਂਦੇ ਨੇ ਮੇਰਾ ਜੀ ਕਰਦਾ ਨਾ ਕਿਸੇ ਵੇਲੇ ਕਿ ਜੇ ਮੈਂ ਬਾਹਰ ਜਾ ਕੇ ਕੱਪ 커피 ਲੈ ਪੀਣਾ ਤੇ ਮੈਂ ਆਰਡਰ ਦੇ ਦੇਣਾ ਜਿਮੈਟੋ ਦੇ ਕਿ ਯਾਰ ਜਿਮੈਟੋ ਵਾਲਾ ਡਿਲੀਵਰ ਕਰ ਦੇ ਉਹ ਸਿਰਫ 10 ਰੁਪਏ ਵਿੱਚ ਡਿਲੀਵਰ ਕਰ ਰਿਹਾ ਠੀਕ ਆ ਉਹਨਾਂ ਨੂੰ ਭੜਕਾਇਆ ਗਿਆ ਪਰ ਮੈਂ ਉਹਨਾਂ ਨੂੰ ਇਹ ਸਮਝਾਇਆ ਕਿ ਤੁਸੀਂ ਵੀਡੀਓ ਇੱਕ ਵਾਰ ਦੁਬਾਰਾ ਚੈੱਕ ਕਰ ਲਓ ਮੈਂ ਤੇ ਉਹਦੇ 'ਚ ਤੁਹਾਡਾ ਪੱਖ ਲਿਆ ਕਿ ਇਹਨਾਂ ਵਿਚਾਰਿਆਂ ਦੀ ਯੂਨੀਫਾਰਮਾਂ ਪਾ ਕੇ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਜਿਹੜੀ ਕੋਈ ਤੇਰੀ ਸਾਡੀ ਯੂਨੀਫਾਰਮਾਂ ਸਾਨੂੰ ਬਾਈਕ ਕੋਰੀ ਦੇ ਮਿਲਦੀਆਂ ਕੰਪਨੀ ਵੱਲੋਂ ਮਿਲਦੀ ਕਿਤੇ ਵੀ ਆਮ ਨਹੀਂ ਪਰ ਦੇਖੋ ਜਿਮੈਟੋ ਦੀ ਇਕੱਲੀ ਯੂਨੀਫਾਰਮ ਦੀ ਗੱਲ ਨਹੀਂ ਹੈ ਕੀ ਜੋਮੈਟੋ ਦਾ ਲੋਗੋ ਹੀ ਲਾ ਕੇ ਕਿਤੇ ਚੱਲ ਜੂਗੇ ਤੁਹਾਨੂੰ ਕੋਈ ਪਤਾ ਲੱਗਣਾ ਜੀ ਮੈਟੋ ਦੀ ਯੂਨੀਫਾਰਮ ਹੈ ਕਿ ਨਹੀਂ ਯੂਨੀਫਾਰਮ ਹੈ ਤੇ ਤੁਹਾਡੇ ਨੇ ਤਾਂ ਧਿਆਨ ਨਾਲ ਤੁਹਾਡੇ ਨੇ ਨੰਬਰ ਚੈੱਕ ਨਹੀਂ ਕੀਤਾ ਜੇ ਆਪਾਂ ਲੇਟ ਹੋ ਜਾਂਗੇ ਜਿੰਨ ਕਿ ਗਰੰਟੀ ਨੂੰ ਪਾਉਂ। ਅੱਜ ਹੀ ਦੇਖੋ ਚੈਕਿੰਗ ਮੈਂ ਤਾਂ ਕਹਿੰਦਾ ਇਹਨਾਂ ਦੀ ਪੁਲਿਸ ਨੇ ਅਜੇ ਤੱਕ ਅਜੇ ਚੈਕਿੰਗ ਕੀਤੀ ਨਹੀਂ ਕੀਤੀ ਕਿਉਂਕਿ ਉਹਨਾਂ ਨੂੰ ਪਤਾ ਕਿੰਨੇ ਕ ਬੰਦੇ ਆ ਬਟਾਲੇ 20-25 ਬੰਦੇ ਨੇ। ਅਗਰ ਇਹ ਕਰਦੇ ਨਹੀਂ ਇਹੋ ਜਿਹਾ ਕੰਮ ਇਹਨਾਂ ਨੂੰ ਡਰ ਕਾਦਾ। ਮੈਂ ਤਾਂ ਇੱਕ ਵਾਰੀ ਵੀ ਨਹੀਂ ਇਹਨਾਂ ਨੇ ਐਨੇ ਲਫ਼ਜ਼ ਕਹੇ ਕਿ ਇਹਨਾਂ ਦਾ ਆ ਮੁੰਡਾ ਐਸ ਮੋਟਰਸਾਈਕਲ ਨੰਬਰ ਦੇ ਨਾਲ ਕਰਦਾ ਜ ਕਹਿੰਦਾ ਕੰਦਾ ਕਸਲ ਦਾ ਜੀ ਮੈਂ ਤੇ ਇੱਕ ਵਾਰੀ ਵੀ ਨਹੀਂ ਕਿਹਾ ਜਿ ਮੈਟੋ ਵਾਲਾ ਕਰਦਾ ਸਗੋ ਇਹਨਾਂ ਨੇ ਆ ਕੇ ਇੱਥੇ ਆ ਦੀ ਬੁੰਡਾ ਕਰਦੀ ਦਾ ਨਾਚ ਕੀਤਾ ਵੇਖੋ ਜੇ ਮੈਂ ਦਿਮਾਗ ਦੀ ਗੱਲ ਕਰਾਂ ਤਾਂ ਮੇਰਾ ਦਿਮਾਗ ਚਾਹੁੰਦਾ ਕਿ ਮੈਂ ਇਹਨਾਂ ਤੇ ਪੂਰੀ ਕਾਰਵਾਈ ਕਰਾਵਾਂ ਡੀਜੀਪੀ ਸਾਹਿਬ ਕੋਲ ਹੁਣ ਐਕਸ਼ਨ ਲਵਾਵਾਂ ਇਹਨਾਂ ਤੇ ਕਿ ਇਹਨਾਂ ਦੇ ਪਰਚਾ ਦਰਜ ਹੋਵੇ ਕਿ ਮੇਰੀ ਦੁਕਾਨ ਤੇ ਆ ਕੇ ਇਸ ਤਰ੍ਹਾਂ ਮਰਾਗੀਤਾ ਪਰ ਦਿਲ ਮੇਰਾ ਕਹਿੰਦਾ ਯਾਰ ਹੈ ਤੇ ਛੋਟੇ ਭਰਾ ਨੇ ਮੇਰੇ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਆ ਜੇਕਰ ਕੋਈ ਪੜਘਾ ਦੇਗਾ ਉਹਨਾਂ ਨੂੰ ਉਹ ਮਾੜਾ ਜਾਂ ਢੜਕ ਕੇ ਇੱਥੇ ਪਹੁੰਚ ਗਏ ਨੇ ਹੁਣ ਮੇਰਾ ਤਾਂ ਮਨ ਨਹੀਂ ਕਰਦਾ ਕਾਰਵਾਈ ਕਰਨ ਉਹ ਲੇਡੀਆਂ ਨੇ ਉਹ ਉੱਥੇ ਕਹਿੰਦੇ ਕਿ ਇਹ ਤੇ ਗਾਲ੍ਹਾਂ ਕੱਢੀਆਂ ਨੇ ਸਾਨੂੰ ਤੁਸੀਂ ਉਹਨਾਂ ਕੋ ਵੀ ਉਹਨਾਂ ਦਾ ਸੁਣੋ ਮੈਂ ਤਾਂ ਚਾਹਦਾ ਨਹੀਂ ਕਰਦਾ ਕਰਾਂ ਪਰ ਨਹੀਂ ਆ ਕਹਿੰਦੀ ਕਿ ਤੁਸੀਂ ਦਰਖਾਸਤ ਦਿਓਗੇ ਹਾਈ ਦਵਾਂਗੇ ਉਹ ਕਹਿੰਦੇ ਨਹੀਂ ਕਿ ਅਜਰ ਸਾਡੇ ਕੋਲ ਮਾਫੀ ਨਾਲ ਮੰਨਦੀ ਕਿ ਅਸੀਂ ਪੁਲਿਸ ਦੇ ਕੋਲ ਜਾਵਾਂਗੇ ਕਾਨੂੰਨੀ ਕਾਰਵਾਈ ਕਰ ਬਿਲਕੁਲ ਜਾਨ ਉਹਨਾਂ ਦਾ ਹੱਕ ਹੈ ਪੁਲਿਸ ਦਾ ਵੀ ਹੱਕ ਹੈ ਦੇਖੋ ਜਿਹੜੀ মিডিਆ ਤੁਹਾਡੇ ਸਾਹਮਣੇ ਹੈ ਪੁਲਿਸ ਕੋ ਕੀ ਜਾਣਾ ਹੈ ਸਾਰੀ মিডিਆ ਦੇ ਸਾਹਮਣੇ ਹੈ ਦੁਨੀਆਂ ਦੇ ਸਾਹਮਣੇ ਹੈ ਕਿ ਜੇ ਮੈਂ ਉਹਨਾਂ ਦਾ ਨਾਮ ਕਿਸੇ ਦਾ ਲਿਆ ਕਿ ਜੇ ਮੈਂ ਤੋੜਾ ਮੁੰਡਾ ਵਾ ਜਿਹਨੇ ਗੱਟੂ ਵੇਚਿਆ ਮੈਂ ਇਹਦੇ ਕਿਤੇ ਵੀ ਨਹੀਂ ਕਿਹਾ ਕਿ ਡਿਲੀਵਰੀ ਕੀਤੀ ਮੈਂ ਤਾਂ ਉਹਦੇ ਜੀ ਵੀਡੀਓ 'ਚ ਵੀ ਕਲਿੱਪ ਜੜਾਣਾ ਨਾਲ ਲਾਓ ਮੈਂ ਉਹਦੇ 'ਚ ਐਨਾ ਗੱਲ ਕਹਿਨੇ ਆ ਕਿ ਕੰਪਨੀ ਨੂੰ ਬਦਨਾਮ ਕੀਤਾ